ਸੋ ਲਓ ਜੀ, ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਢੋਲ ਵੱਜ ਗਏ, ਭੰਗੜੇ ਪੈ ਗਏ, ਲੱਡੂ ਵੀ ਵੰਡ ਲਏ। ਲੇਕਿਨ ਜਿੱਥੇ ਕਹਿ ਸਕਦੇ ਹੋ ਕਿ ਪੰਥਕ ਸੀਟ ਦਾ ਰੌਲਾ ਸੀਗਾ ਕਿ ਹਾਂਜੀ, ਤਰਨਤਾਰਨ ਦੇ ਇਲਾਕੇ ਦੇ ਵਿੱਚ ਪੰਥਕ ਸੀਟ ਜਿਹੜੀ ਲੈ ਕੇ ਜਾਏਗੀ, ਲੇਕਿਨ ਉੱਥੇ ਹੀ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਹੋਣਾਂ ਦੇ ਵੱਲੋਂ ਇੱਕ ਵੱਡੇ ਫਰਕ ਦੇ ਨਾਲ ਜਿਹੜੀ ਉਹ ਆਮ ਆਦਮੀ ਪਾਰਟੀ ਇਸ ਸਮੇਂ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ 'ਚ ਆਪਣੀ ਜਿੱਤ ਹਾਸਲ ਕਰ ਰਹੀ ਹੈ। ਹੁਣ ਉੱਥੇ ਕਿਉਂਕਿ ਸਮਾਂ ਰਹਿ ਗਿਆ ਬਿਲਕੁਲ ਸਾਲ ਦਾ ਜਾਂ ਸਵਾ ਸਾਲ ਜਾਂ ਡੇਢ ਸਾਲ ਦਾ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਇੱਥੇ ਮੈਂ ਫਿਰ ਤੋਂ ਗੱਲ ਰਿਪੀਟ ਕਰਦਾ ਕਿ ਜਿੱਥੇ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਪੰਥਕ ਸੀਟ ਹੈ, ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਵੋਟ ਪੈ ਸਕਦੀ ਹੈ, ਹਨਾ, ਪੰਥਕ ਦੇ ਨਾਂ ਤੇ ਵੋਟ ਪਾ ਸਕਦੇ, ਲੇਕਿਨ ਉੱਥੇ ਹੀ ਦੇਖ ਸਕਦੇ ਹੋ ਕਿਉਂਕਿ ਨਤੀਜਾ ਸਾਡੇ ਸਾਰੇ ਸਾਹਮਣੇ ਹੈ। ਤਰਨਤਾਰਨ ਦੇ ਹੀ ਲੋਕਾਂ ਨੇ ਵੋਟਾਂ ਪਾਈਆਂ ਨੇ, ਤਰਨਤਾਰਨ ਦੇ ਲੋਕਾਂ ਦੀ ਆਵਾਜ਼ ਹੀ ਸਾਡੇ ਸਾਹਮਣੇ ਨਿਕਲ ਕੇ ਆਈ, ਜਿੱਥੇ ਕਿ ਬਹੁਤ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਨੂੰ। ਲੇਕਿਨ ਸਵਾਲ ਜਿਹੜਾ ਹੁੰਦਾ, ਮੈਂ ਚਾਹੂੰਗਾ ਜਿੰਨੇ ਲੋਕ ਵੀ ਇਸ ਵੀਡੀਓ ਨੂੰ ਦੇਖਦੇ ਹੋ, ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਿਰਕਾਰ ਤੁਹਾਨੂੰ ਕੀ ਲੱਗਦਾ ਸੀਗਾ, ਕਿਉਂਕਿ ਜੇਕਰ ਪਹਿਲੇ ਨੰਬਰ ਦੀ ਗੱਲ ਤੁਹਾਨੂੰ ਪਤਾ ਲੱਗ ਗਈ ਕਿ ਹਾਂਜੀ, ਜਿੱਤ ਜਿਹੜੀ ਹੋਈ ਆਮ ਆਦਮੀ ਪਾਰਟੀ ਦੀ ਹੋਈ, ਲੇਕਿਨ ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਜਿੱਤ ਹੋਈ ਹੈ, ਕਿਉਂਕਿ ਪਹਿਲੇ ਤਿੰਨ ਪੜਾਅ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹਿਲੇ ਨੰਬਰ ਚੱਲ ਰਿਹਾ ਸੀਗਾ। ਪਹਿਲੇ ਨੰਬਰ ਤੇ ਆਉਂਦੇ ਆਉਂਦੇ ਜਿੱਥੇ ਕਿ ਦੂਸਰੇ ਨੰਬਰ ਤੇ ਸੀਗੇ ਜੀ ਆਮ ਆਦਮੀ ਪਾਰਟੀ, ਉਸ ਤੋਂ ਬਾਅਦ ਬਾਕੀ ਪਾਰਟੀਆਂ ਆਉਂਦੀਆਂ ਸੀਗੀਆਂ। ਸਵਾਲ ਇੱਥੇ ਹਰ ਇੱਕ ਪਾਰਟੀ ਦੇ ਮੈਂ ਕਰੂੰਗਾ, ਤੁਸੀਂ ਪਲੀਜ਼ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਖਿਰਕਾਰ ਤੁਹਾਡਾ ਇਹਦੇ ਬਾਰੇ ਕੀ ਸੋਚਣਾ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਕਿਉਂਕਿ ਹਰ ਇੱਕ ਦੀ ਅੱਖ ਜਿਹੜੀ ਇਹ ਨਾ ਨਤੀਜੇ ਤੇ ਟਿਕੀ ਹੋਈ ਸੀਗੀ, ਕਿਉਂਕਿ ਇਹਦਾ ਇਸ ਚੋਣ ਦੇ ਵਿੱਚ ਜਿੱਤ ਦਾ ਫਰਕ ਜਿਹੜਾ ਕਿਤੇ ਨਾ ਕਿਤੇ 2027 ਦੀਆਂ ਵਿਧਾਨ ਸਭਾ ਚੋਣਾਂ ਜ਼ਰੂਰ ਪੈਣਾ, ਕਿਉਂਕਿ ਜਦੋਂ ਪਹਿਲਾਂ ਤਿੰਨ ਪੜਾਅ ਸੀਗੇ, ਤਿੰਨ ਪੜਾਅ ਦੇ ਵਿੱਚ ਜਾਂ ਤਿੰਨ ਰਾਊਂਡ ਦੇ ਵਿੱਚ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲਦੀ ਪਈ ਸੀਗੀ। ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਲਗਾਤਾਰ ਹਰਮੀਤ ਸਿੰਘ ਸੰਧੂ ਯਾਨੀ ਕਿ ਆਮ ਆਦਮੀ ਪਾਰਟੀ ਦੇ ਉਸ ਤੋਂ ਬਾਅਦ ਲਗਾਤਾਰ ਉਹ ਅੱਗੇ ਰਹੇ ਨੇ, ਜਿਹੜਾ ਫਾਸਲਾ ਉਹ ਵੱਧਦਾ ਗਿਆ। ਲੇਕਿਨ ਹੁਣ ਕੀ ਤੁਹਾਨੂੰ ਲੱਗਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਇੰਨੀਆਂ ਵੋਟਾਂ ਲੈ ਕੇ ਜਾਏਗਾ? ਕੀ ਤੁਹਾਨੂੰ ਲੱਗਦਾ ਸੀਗਾ ਕਿ ਪੰਥਕ ਪਾਰਟੀ ਨਾਮ ਤੇ ਜਾਂ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਪਰ ਮਨਦੀਪ ਸਿੰਘ ਨੂੰ ਇੰਨੀਆਂ ਵੋਟਾਂ ਪੈਣਗੀਆਂ? ਜੇਕਰ ਵੋਟਾਂ ਦੀ ਗਿਣਤੀ ਕਰ ਲਈਏ ਤਾਂ ਵੋਟਾਂ ਉਧਰੋਂ ਵੀ ਬਹੁਤ ਪਈਆਂ ਨੇ। ਲੇਕਿਨ ਕਾਂਗਰਸ, ਜੇ ਕਾਂਗਰਸ ਦੀ ਗੱਲ ਕਰ ਲਈਏ, ਇੱਕ ਵੱਡੀ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਲੇਕਿਨ ਕਾਂਗਰਸ ਜਿਹੜੀ ਹੈ ਉਹ ਚੌਥੇ ਨੰਬਰ ਤੇ ਰਹਿੰਦੀ ਹੈ। ਕਾਂਗਰਸ ਦੇ ਜੇ ਆਪਾਂ ਪਿਛਲੇ ਦਿਨਾਂ ਦੀ ਗੱਲਬਾਤ ਕਰ ਲਈਏ, ਕਿਉਂਕਿ ਜਦੋਂ ਚੋਣ ਪ੍ਰਚਾਰ ਹੋਇਆ, ਜਦੋਂ ਤਰਨਤਾਰਨ ਦਾ ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਤੇ ਰਾਜਾ ਵੜਿੰਗ ਦੇ ਉੱਪਰ ਬਹੁਤ ਸਾਰੀਆਂ, ਰਾਜਾ ਵੜਿੰਗ ਦੇ ਖੁਦ ਦੇ ਬਿਆਨਾਂ ਦੇ ਉੱਪਰ ਬਹੁਤ ਸਾਰੀ ਵਿਰੋਧੀਆਂ ਵੱਲੋਂ ਵੀ ਕੀਤੇ ਗਏ, ਆਮ ਲੋਕਾਂ ਦੇ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤੇ ਗਏ, ਕਿਉਂਕਿ ਪਹਿਲਾਂ ਤਾਂ ਉਹਨਾਂ ਦਾ ਬਿਆਨ ਆਉਂਦਾ ਜੀ ਬੂਟਾ ਸਿੰਘ ਦੇ ਉੱਪਰ, ਜਿਹੜੇ ਸਾਬਕਾ ਕੇਂਦਰੀ ਮੰਤਰੀ ਰਹੇ ਨੇ ਬੂਟਾ ਸਿੰਘ, ਉਹਨਾਂ ਦੇ ਉੱਪਰ ਜਿਹੜਾ ਬਿਆਨ ਸਾਹਮਣੇ ਆਇਆ, ਵਿਵਾਦਿਤ ਬਿਆਨ ਜਿਹੜਾ ਦਿੱਤਾ ਗਿਆ। ਹਾਲਾਂਕਿ ਪੰਜਾਬ ਐਸਸੀ ਕਮਿਸ਼ਨ ਦੇ ਵੱਲੋਂ ਗ੍ਰਿਫਤਾਰੀ ਦੇ ਆਰਡਰ ਵੀ ਦੇ ਦਿੱਤੇ ਗਏ ਨੇ। ਉਸ ਤੋਂ ਬਾਅਦ ਆਪਣੇ ਹੀ ਕੈਂਡੀਡੇਟ ਨੂੰ ਇਹ ਕਹਿ ਕੇ ਨਵਾਜਣਾ ਕਿ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਤੁਹਾਡਾ ਤਾਂ ਆਪਣਾ ਉਮੀਦਵਾਰ ਹੈ। ਇਸ ਗੱਲ ਦੇ ਉੱਪਰ ਵੀ ਬੜੀ ਚਰਚਾ ਹੋਈ। ਫਿਰ ਦੋ ਸਿੰਘ ਸੀਗੇ ਜਿਨ੍ਹਾਂ ਦੇ ਕੇਸਾਂ ਨੂੰ ਫੜ ਕੇ ਜਿਹੜੀ ਵੀਡੀਓ ਸੀਗੀ ਬੜੀ ਵਾਇਰਲ ਹੋਈ ਕਿ ਸਰਦਾਰ ਜੀ ਕਿੱਥੇ ਜਾ ਰਹੇ ਹੋ, ਟੂ ਟੂ ਟੂ, ਕਿਉਂਕਿ ਕਿਤੇ ਨਾ ਕਿਤੇ ਇਹਦਾ ਇਫੈਕਟ ਵੀ ਤੁਹਾਨੂੰ ਕੀ ਲੱਗਦਾ ਕਿ ਆਖਿਰਕਾਰ ਅਸੀਂ ਇਹ ਚਾਹੁੰਦੇ ਹਾਂ, ਦੇਖੋ ਜਿੱਤ ਦਾ ਜਿਹੜਾ ਨਤੀਜਾ ਉਹ ਸਾਡੇ ਸਾਹਮਣੇ ਕਿ ਹਾਂਜੀ ਆਮ ਆਦਮੀ ਪਾਰਟੀ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿੱਤ ਭਾਵੇਂ ਤਰਨਤਾਰਨ 'ਚ ਹੋਈ ਹੈ, ਲੇਕਿਨ ਢੋਲ, ਨਗਾੜੇ, ਭੰਗੜੇ, ਲੱਡੂ ਪੂਰੇ ਪੰਜਾਬ 'ਚ ਵੰਡੇ ਜਾ ਰਹੇ ਨੇ। ਸੋ ਹੋ ਸਕਦਾ ਕਿ ਕੱਲ ਜਾਂ ਪਰਸੋਂ ਨੂੰ ਮੁੱਖ ਮੰਤਰੀ ਪੰਜਾਬ ਹੋ ਸਕਦੇ ਨੇ, ਕੇਜਰੀਵਾਲ ਵੀ ਆ ਸਕਦੇ ਨੇ, ਤਰਨਤਾਰਨ ਵਿੱਚ ਇੱਕ ਵੱਡੀ ਜਿੱਤ ਰੈਲੀ ਵੀ ਨਿਕਲ ਸਕਦੀ ਹੈ। ਉਹ ਤਾਂ ਕੱਲ ਤੇ ਗੱਲ ਹੈ, ਲੇਕਿਨ ਅੱਜ ਦਾ ਤੁਸੀਂ ਜੋ ਮਾਹੌਲ ਦੇਖ ਰਹੇ ਹੋ, ਹੁਣ ਕਮੈਂਟ ਤੁਸੀਂ ਨਾਲ ਨਾਲ ਕਰਕੇ ਦੱਸਣੇ ਕਿ ਆਖਿਰਕਾਰ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਵੋਟ ਆ ਸਕਦੀ ਸੀ, ਕਿਉਂਕਿ ਹਰ ਇੱਕ ਦੇ ਮੂੰਹ ਤੇ ਇਹੀ ਸੀਗਾ ਕਿ ਪੰਥਕ ਸੀਟ ਹੈ, ਵੋਟ ਜਿਹੜੀ ਕਿਤੇ ਨਾ ਕਿਤੇ ਮਨਦੀਪ ਸਿੰਘ ਨੂੰ ਪੈ ਸਕਦੀ ਹੈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਪਰ, ਜਾਂ ਸ਼੍ਰੋਮਣੀ ਅਕਾਲੀ ਦਲ ਕਹਿ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਵੀ ਬਹੁਤ ਜ਼ਿਆਦਾ ਵੋਟਾਂ ਲੈ ਕੇ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੂਸਰੇ ਨੰਬਰ ਤੇ ਰਹੀ ਹੈ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ, ਤੇ ਤੀਸਰੇ ਨੰਬਰ ਤੇ ਮਨਦੀਪ ਸਿੰਘ, ਫਿਰ ਕਾਂਗਰਸ ਆਉਂਦੀ ਹੈ ਤੇ ਕਾਂਗਰਸ ਤੋਂ ਬਾਅਦ ਫਿਰ ਭਾਜਪਾ ਜਿਹੜੀ ਹੈ, ਭਾਜਪਾ ਪੰਜਵੇਂ ਨੰਬਰ ਤੇ ਰਹੀ ਹੈ। ਭਾਜਪਾ ਦੀ ਜਿਹੜੀਆਂ ਵੋਟਾਂ ਪਈਆਂ ਨੇ ਲੇਕਿਨ ਉਸ ਮੁਤਾਬਕ ਨਹੀਂ ਪਈਆਂ ਕਿ ਉਹ ਕੰਪੀਟੀਸ਼ਨ 'ਚ ਖੜ ਸਕੇ। ਸੋ ਦੇਖ ਸਕਦੇ ਹੋ ਕਿਉਂਕਿ ਬਿਹਾਰ ਦੀ ਗੱਲ ਕਰੀਏ ਤਾਂ ਬਿਹਾਰ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੁੰਦੀ ਹੈ, ਕਿਉਂਕਿ ਅੱਜ ਹੀ ਦੋਨੇ, ਕਿਉਂਕਿ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਤੇ ਬਿਹਾਰ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਉਹਦਾ ਰਿਜ਼ਲਟ ਦੋਵਾਂ ਦਾ ਅੱਜ ਦੇ ਨਾਲ ਹੈ। ਲੇਕਿਨ ਜੇ ਭਾਜਪਾ ਦੀ ਗੱਲ ਕਰ ਲਈਏ, ਬਿਹਾਰ ਦੇ ਵਿੱਚ ਇੱਕ ਵੱਡੀ ਜਿੱਤ ਭਾਜਪਾ ਦੇ ਹੱਥ ਲੱਗੀ ਹੈ, ਭਾਜਪਾ ਦੇ ਸਾਹਮਣੇ ਆਈ ਹੈ। ਲੇਕਿਨ ਉੱਥੇ ਹੀ ਜੇ ਤਰਨਤਾਰਨ ਜ਼ਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਉਹ ਬਿਲਕੁਲ ਐਂਡ 'ਚ ਰਹੇ ਨੇ ਤੇ ਸਿਰਫ ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ, 2027 ਵਿੱਚ ਵਿਧਾਨ ਸਭਾ ਚੋਣਾਂ ਨੇ। ਹੁਣ ਉਸ ਚੋਣਾਂ ਦੇ ਲਈ ਆਮ ਲੋਕ ਯਾਨੀ ਕਿ ਤੁਸੀਂ ਲੋਕ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਦੇ ਜਿਹੜੇ ਰਿਵਿਊਜ਼ ਨੇ, ਜਿੰਨੇ ਪੰਜਾਬੀ ਨੇ ਇਸ ਸੂਬੇ ਦੇ, ਜਿੰਨੇ ਲੋਕ ਨੇ, ਜਿੰਨੇ ਪੰਜਾਬੀ ਉਹ ਚਾਹੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਕੀ ਲੱਗਦਾ ਕਿ 2027 ਦੇ ਵਿੱਚ ਕੀ ਰਿਜ਼ਲਟ ਆ ਸਕਦਾ, ਕਿਉਂਕਿ ਇਹ ਜਿਹੜਾ ਰਿਜ਼ਲਟ ਹੈ ਸਾਨੂੰ ਲੋਕਾਂ ਨੂੰ ਪਤਾ ਹੁੰਦਾ, ਆਮ ਲੋਕਾਂ ਨੂੰ ਪਤਾ ਹੁੰਦਾ। ਇੱਥੇ ਵੀ ਜਿੱਥੇ ਇਸ ਗੱਲ ਦਾ ਜ਼ਿਆਦਾ ਚਰਚਾ ਸੀਗੀ ਕਿ ਪੰਥਕ ਵੋਟ ਹੈ, ਪੰਥਕ ਵੋਟ ਪੈ ਸਕਦੀ, ਲੇਕਿਨ ਉੱਥੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਜਿਹੜੀ ਹੈ ਵੱਡੀ ਜਿੱਤ ਪ੍ਰਾਪਤ ਕਰ ਜਾਂਦੇ ਨੇ। ਸੋ ਆਮ ਲੋਕਾਂ ਦਾ ਫੈਸਲਾ, ਤੁਹਾਡਾ ਕੀ ਫੈਸਲਾ, ਤੁਹਾਨੂੰ ਕੀ ਲੱਗਦਾ ਕਿ ਆਖਿਰਕਾਰ 2027 'ਚ ਕੀ ਹੋ ਸਕਦਾ ਜਾਂ ਇਸ ਸੀਟ ਦੇ ਉੱਪਰ ਤੁਹਾਡਾ ਕੀ ਵਿਚਾਰ ਸੀਗਾ, ਤੁਹਾਡੀ ਪਹਿਲਾਂ ਕੀ ਤੁਹਾਡੇ ਦਿਮਾਗ ਵਿੱਚ ਗੱਲਾਂ ਆਉਂਦੀਆਂ ਰਹੀਆਂ ਨੇ, ਕਮੈਂਟ ਕਰਕੇ ਜ਼ਰੂਰ ਸਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।